ਟੀਟੂ ਬਾਣੀ ਆ ਜੀ ਵਾਜੇ ਵਜਾ ਕੇ ਡੀਸੀ ਦਫਤਰ ਪਹੁੰਚੇ ਹਾਂ ਬੈਂਡ ਵਾਜੇ ਲੈ ਕੇ ਕੀ ਕੀ ਕਹਿਣਾ ਦੇਖੋ ਜੀ ਮੈਂ ਵੱਡੇ ਵੱਡੇ ਲੀਟਰਾਂ ਦੇ ਬਾਜੇ ਵਜਾਉਣੇ ਆ ਤੇ ਤਾਂ ਹੀ ਉੱਥੇ ਬਾਜੇ ਲੈ ਕੇ ਆਇਆ ਮੈਂ ਤੁਸੀਂ ਜਿਹੜੇ ਲੀਟਰ ਲੈ ਕੇ ਆ ਆ ਲੋਕਾਂ ਵਾਸਤੇ ਕੱਖ ਕੰਮ ਨਹੀਂ ਕਰਦੇ ਜੇ ਕੱਖ ਕੰਮ ਕਰਦੇ ਹੁੰਦੇ ਤਾਂ ਅਸੀਂ ਫਿਰ ਪਾਈ ਤੂਣਾ ਨਾਲ ਲੜਦੇ ਗਰਾ ਸਾਡੇ ਕੋਲ ਮੁੱਦੇ ਦੀ ਬਰਾਦ ਲੈ ਕੇ ਆਏ ਸੀ ਅੱਜ ਤੇ ਅਸੀਂ ਚੌਣ ਕਮਿਸ਼ਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਨੇ ਪੂਰੀ ਸਕਿਉਰਟੀ ਲਈ ਆ ਪੂਰੀ ਜਾਣਕਾਰੀ ਦਿੱਤੀ ਆ ਤੇ ਮੈਂ ਚੌਣ ਕਮਿਸ਼ਨ ਨੂੰ ਬੇਨਤੀ ਕਰਨਾ ਚਾਹੁੰਦਾ ਵਾ ਟੀਟੂ ਬਾਣੀ ਨੂੰ ਪ੍ਰੇਸ਼ਾਨ ਨਾ ਕਰਿਓ ਤੇ ਟੀਟੂ ਬਾਣੀ ਨੂੰ ਪ੍ਰ ਪੂਰਾ ਲੁੱਟਣਾ ਪਰਸਾਨਾ ਕੀ ਕਹਿੰਦਾ ਬਾ ਤੁਹਾਡੀ ਗੱਡੀ ਵੀ ਬੈਕ ਕਰਾਤੀ ਪਿੱਛੇ ਨਹੀਂ ਨਹੀਂ ਕੋਈ ਗੱਡੀ ਮੈਨੂੰ ਪਤਾ ਨਹੀਂ ਸੀ ਪਾਰਕਿੰਗ ਇੱਥੇ ਕੋਈ ਨਹੀਂ ਬੈਕ ਕਰਵਾਈ ਤਾਂ ਤਾਂ ਮੇਰੇ ਭਰਾ ਨੇ ਤੁਹਾਨੂੰ ਸਾਸਨਦੇਵ ਹਾਂ ਕਿ ਅੱਜ ਬੈਂਡਵਾਜੇ ਲਾ ਕੇ ਕੋਈ ਵਿਆਹ ਤਾਂ ਰੱਖਿਆ ਨਹੀਂ ਹੋਇਆ ਓਹ ਵਿਆਹ ਜੀ ਭਾਈ ਜੀ ਲੋਕਾਂ ਦੇ ਮੁੱਦੇ ਸਾਡੇ ਵਾਸਤੇ ਵਿਆਹ ਵਾ ਚਿੱਟੇ ਨਾਲਸੇ ਨਾਲ ਮਰ ਜਾਂਦੇ ਆ ਖਾਸ ਕਰਕੇ ਦੀ ਖੇਤੀ ਕਰਉਂਦੇ ਨਹੀਂ ਡੋਡੇ ਫੀਮ ਖੋਲਦੇ ਨਹੀਂ ਕਿਰਾ ਤੇ ਫੋ ਪੋਸਤ ਮੁਲਾਜ਼ਮ ਕਿਵੇਂ ਰੱਖੂਗਾ ਚਿੱਟੇ ਦੀ ਰੋਗ ਤੋਂ ਜਿਹੜੇ ਇਹਨਾਂ ਨੇ ਪੈਦਾ ਕਰਤੇ ਮੈਡੀਕਲ ਨਾਲਸੇ ਲੋਕੀ ਖਾਈ ਜਾਂਦੇ ਆ ਲੋਕੀ ਆਇਟੈਕਸ ਖਾਈ ਜਾਂਦੇ ਆ ਕਰ ਯਾਨੀ ਮੁੱਦੇ ਹੀ ਮੁੱ ਬੈਂਡ ਵਜਾਈ ਨੇ ਦੂਜੇ ਪਾਸੇ ਪੱਟਾ ਦੇ ਹੱਥ ਮਾਰੀ ਜਨੇ ਪੱਟਾ ਦੇ ਹੱਥ ਮਾਰਦਾ ਨਹੀਂ ਆ ਗਿਆ ਪਹਿਲੀ ਪਾਣੀ ਆ ਗਿਆ ਪਹਿਲੀ ਪਾਣੀ ਆ ਗਿਆ ਪਹਿਲੀ ਪਾਣੀ ਆ ਗਿਆ ਜੀ ਅਸ ਤੇਨੇ ਮੈਲ ਕੱਢੀ ਨਾ ਬੁੱਢੇ ਬਟਾਏ ਨਾਮ ਬਦਲਦਾ ਹਾਂਜੀ ਕਿੰਦੂ ਪਾਣੀ ਤਾਂ ਪਹਿਲੀ ਪਾਣੀ ਆਉਂਦਾ ਉਹ ਬਾੜੀਆਂ ਬੈਲੀ ਆ ਜੀ ਆ ਮੋੜ ਦੇ ਰੋਕ ਮੈਨੂੰ ਖਤਰਨਾਕ ਹੀ ਕਹਿੰਦੇ ਕਹਿੰਦੇ ਲੀਡਰਾਂ ਵਾਸਤੇ ਮੈਂ ਖਤਰਨਾਕ ਆ ਲੋਕਾਂ ਦਾ ਕੀ ਹਾਲ ਆ ਕਾਕੀ ਲੀਡਰਾਂ ਦਾ ਹਾਲ ਆ ਆੜੀ ਦਾ ਬਿੱਟੂ ਦਾ ਕੀ ਹਾਲ ਆ ਉਹਨਾਂ ਦੇ ਪਸੀਨੇ ਚ ਹੁੰਦੇ ਆ ਉਹਨਾਂ ਨੂੰ ਪਿੰਡਾਂ 'ਚ ਕੋਈ ਵੰਡ ਨਹੀਂ ਦਿੰਦਾ ਕਹਿੰਦੇ ਸਾਨੂੰ ਪਿੰਡਾਂ 'ਚ ਨਹੀਂ ਵੰਡ ਦਿੰਦੇ ਉਹ ਪਰਵਨੀਤ ਬਟੂ ਕਹਿੰਦਾ ਮੇਰਾ ਮਨ ਦੁਖੀ ਆ ਉਹ ਦੁਖੀ ਜਿਹੜਾ ਤੂੰ ਦੁੱਖ ਕੀਤਾ ਉਹਨਾਂ ਨੂੰ ਲੋਕਾਂ ਨੂੰ ਲੋਕਾਂ ਨੂੰ ਤਕਲੀਫਾਂ ਦਿੱਤੀਆਂ ਨੇ ਤੁਸੀਂ ਲੋਕਾਂ ਨੇ ਇੰਨੀ-ਇੰਨੀ ਤਰਖਾਹਾਂ ਨੇ ਇੱਕ ਪੜ੍ਹੇ ਲਿਖੇ ਤੁਸੀਂ ਇੰਨੀ-ਇੰਨੀ ਗੱਲ ਮੈਨ ਲਈ ਫਰਦੇ ਹੋ ਸਾਡਾ ਜਿਹੜਾ ਪ੍ਰਸ਼ਾਸਨ ਹੈਗਾ ਵਾ ਉਹ ਪੜ੍ਹਿਆ ਲਿਖਿਆ ਵਾ ਇੱਥ ਅਜ ਮੱਖਣ ਕੀ ਏ ਢੋਲ ਵਜਾ ਕੇ ਇੱਥੇ ਬੈਠ ਵਾ ਢੋਲ ਵਜਾ ਕੇ ਮੈਂ ਵੀ ਆਉਂਦਾ ਰੋਣਾ ਪੋਣਾ ਆਇਆ ਵਾ ਮਿੱਟੀ ਟੂ ਬਾੜੀਆਂ ਹੈਗਾ ਵਾ ਅਜੇ ਮਰਿਆ ਨਹੀਂ ਆ ਬਸ ਆ ਇਹਨੇ ਲੀਡਰਾਂ ਨੂੰ ਦਿਖਾਉਣਾ ਏ ਆ ਜਿਹੜੇ ਸਿਆਸੀ ਲੀਡਰ ਲੋਕ ਆ ਬ ਕਾਂਜਬਰ ਨਾ ਆਇਆ ਨਾ ਆ ਸਾਰੇ ਪਾਸੇ ਤੁਰੇ ਫਿਰਦੇ ਸਾਰੇ ਪਾਸੇ ਤੁਰੇ ਫਿਰਦੇ ਹੁੰਦਾ ਆ ਕਾਂਜਬਰ ਨਾ ਆਇਆ ਹਾ ਕਾਂਜਬਰ ਨਾ ਆਇਆ ਸਾਰੇ ਸਰ ਦੇ ਕੀ ਕਿਨਾ ਉਮੀਦਵਾਰ ਕਾਂਜਬਰ ਲੋਕ ਸਭਾ ਦਾ ਹੱਦ ਕਰਤੀ ਚਲੋ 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 ਹੁਣ ਆਜੋ ਚਲੋ ਆਜੋ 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 ਵੀ ਆਜੋ